ਮਹਿਲਾਵਾਂ ਦੇ ਨਾਲ ਵਾਅਦਾ ਕਰਕੇ ਮੁੱਕਰਿਆ ਮੁੱਖ ਮੰਤਰੀ। ਉੱਥੇ ਹੀ ਤਿੰਨ ਸਾਲ ਹੋ ਗਏ ਨੇ ਤੇ ਹਜੇ ਇੱਕ ਰੁਪਿਆ ਵੀ ਖਾਤੇ ਦੇ ਵਿੱਚ ਨਹੀਂ ਪਿਆ। ਪਹਿਲਾਂ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ ਤੇ ਹੁਣ ਗਿਆਰਾਂ ਸੌ ਦੇਣ ਤੋਂ ਵੀ ਭੱਜਿਆ ਭਗਵੰਤ ਮਾਨ। ਦੱਸੀਏ ਕਿ ਬਿਆਨ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦੇ ਵੱਲੋਂ ਜਿਹੜਾ ਕਿ ਮਹਿਲਾਵਾਂ ਦੇ ਨਾਲ ਕੁਝ ਵਾਅਦੇ ਕੀਤੇ ਗਏ ਸੀ, ਪਰ ਉਸ ਵਾਅਦਿਆਂ ਤੋਂ ਹੁਣ ਭਗਵੰਤ ਮਾਨ ਮੁੱਕਰ ਗਿਆ ਤੇ ਅਜਿਹਾ ਹੀ ਵਾਅਦਾ ਹੁਣ ਦਿੱਲੀ ਦੇ ਵਿੱਚ ਮਹਿਲਾਵਾਂ ਦੇ ਨਾਲ ਕੇਜਰੀਵਾਲ ਕਰ ਰਿਹਾ ਹੈ ਤੇ ਹੁਣ ਇੱਕੀ ਸੌ ਦੇਣ ਦਾ ਐਲਾਨ ਕਰ ਰਹੇ ਨੇ, ਪਰੰਤੂ ਉੱਥੇ ਹੀ ਜਿਹੜਾ ਕਿ ਲੋਕਾਂ ਨੂੰ ਝੂਠਾ ਦਿਖਾਵਾ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਰਵਨੀਤ ਬਿੱਟੂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕੇਜਰੀਵਾਲ ਦਾ ਦੋ ਹਜ਼ਾਰ ਬਾਈ ਚ ਪੰਜਾਬ ਦੀ ਹਰ ਔਰਤ ਨੂੰ ਗਿਆਰਾਂ ਸੌ ਰੁਪਏ ਦੇਣ ਦਾ ਵਾਅਦਾ ਸਰਾਸਰ ਝੂਠ ਸੀ। ਵੋਟਰਾਂ ਨੂੰ ਲੁਭਾਉਣ ਦੇ ਲਈ ਜਿਹੜਾ ਕਿ ਇੱਕ ਧੋਖੇਬਾਜ਼ ਚਾਲ ਸੀ। ਤਿੰਨ ਸਾਲ ਬੀਤ ਚੁੱਕੇ ਨੇ ਅਤੇ ਪੰਜਾਬ ਦੀਆਂ ਔਰਤਾਂ ਹਜੇ ਵੀ ਇਸ ਵਾਅਦਾ ਕੀਤੀ ਆਰਥਿਕ ਸਹਾਇਤਾ ਦਾ ਉਡੀਕ ਰਹੀਆਂ ਨੇ। ਹੁਣ ਜਿਹੜਾ ਕਿ ਉਹ ਫਿਰ ਇਸ ਤੇ ਆ ਗਿਆ ਹੈ, ਦਿੱਲੀ 'ਚ ਅਜਿਹਾ ਹੀ ਝੂਠ ਬੋਲ ਰਿਹਾ ਹੈ। ਦਿੱਲੀ ਦੀਆਂ ਔਰਤਾਂ ਨੂੰ ਇੱਕੀ ਸੌ ਰੁਪਏ ਦੇਣ ਦਾ ਵਾਅਦਾ ਕਰਦਾ ਹੈ। ਇਹ ਹੋਰ ਕੁਝ ਨਹੀਂ ਸਗੋਂ ਵੋਟਰਾਂ ਦੇ ਨਾਲ ਛੇੜਛਾੜ ਕਰਨ ਦੀ ਕੋਝੀ ਕੋਸ਼ਿਸ਼ ਹੈ। ਮੈਂ ਦਿੱਲੀ ਦੇ ਵੋਟਰਾਂ ਨੂੰ ਬੇਨਤੀ ਕਰਦਾ ਹਾਂ ਕਿ ਕੇਜਰੀਵਾਲ ਤੇ ਭਰੋਸਾ ਨਾ ਕਰੋ, ਉਸਦੇ ਕੋਲ ਧੋਖੇ ਦਾ ਇੱਕ ਸਾਬਤ ਹੋਇਆ ਟਰੈਕ ਰਿਕਾਰਡ ਹੈ ਤੇ ਉਸਦੇ ਖਾਲੀ ਵਾਅਦੇ ਜੋਖਮ ਦੇ ਯੋਗ ਨਹੀਂ ਹਨ। ਪੰਜਾਬ ਦੀਆਂ ਔਰਤਾਂ ਪਹਿਲਾਂ ਹੀ ਉਸਦੇ ਝੂਠੇ ਭਰੋਸੇ ਦਾ ਸ਼ਿਕਾਰ ਹੋ ਚੁੱਕੀਆਂ ਨੇ, ਦਿੱਲੀ ਦੀਆਂ ਔਰਤਾਂ ਦਾ ਇਹ ਹਾਲ ਨਾ ਹੋਣ ਦਿਓ। ਤੇ ਦੱਸ ਦਈਏ ਕਿ ਪੋਸਟ ਰਵਨੀਤ ਬਿੱਟੂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉੱਥੇ ਹੀ ਉਹਨਾਂ ਨੇ ਕੇਜਰੀਵਾਲ ਅਤੇ ਪੰਜਾਬ ਸਰਕਾਰ ਦੇ ਉੱਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਿਹੜਾ ਕਿ ਮਹਿਲਾਵਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕਨਵੀਨਰ, ਸੁਪਰੀਮੋ ਕਨਵੀਨਰ ਜਿਹੜੇ ਕਿ ਅਰਵਿੰਦ ਕੇਜਰੀਵਾਲ, ਉਹਨਾਂ ਨੇ ਪੰਜਾਬ 'ਚ ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਤੇ ਹੁਣ ਅਜਿਹਾ ਹੀ ਵਾਅਦਾ ਦਿੱਲੀ ਦੀਆਂ ਔਰਤਾਂ ਯਾਨੀ ਕਿ ਮਹਿਲਾਵਾਂ ਦੇ ਨਾਲ ਕੀਤਾ ਜਾ ਰਿਹਾ ਤੇ ਇੱਕੀ ਸੌ ਦੇਣ ਦਾ ਐਲਾਨ ਕੀਤਾ ਹੈ। ਤੇ ਇਸ ਐਲਾਨ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਝੂਠ ਬੋਲ ਰਹੀ ਹੈ ਤੇ ਹਮੇਸ਼ਾ ਹੀ ਜਿਹੜਾ ਕਿ ਪਹਿਲਾਂ ਉਹਨਾਂ ਨੇ ਪੰਜਾਬ 'ਚ ਜਿਹੜਾ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ ਸੀ ਤੇ ਹੁਣ ਤਿੰਨ ਸਾਲ ਬੀਤ ਚੁੱਕੇ ਨੇ ਤੇ ਅਜਿਹਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਤੇ ਜਿਸ ਤੋਂ ਬਾਅਦ ਹੁਣ ਰਵਨੀਤ ਬਿੱਟੂ ਨੇ ਫਿਰ ਤੋਂ ਆਪ ਸਰਕਾਰ ਦੇ ਉੱਤੇ ਪਲਟਵਾਰ ਕੀਤਾ। ਤੇ ਇੱਕ ਵਾਰ ਦੱਸੀਏ ਕਿ ਬਿਆਨ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦੇ ਵੱਲੋਂ ਜਿਹੜਾ ਕਿ ਮਹਿਲਾਵਾਂ ਦੇ ਨਾਲ ਕੁਝ ਵਾਅਦੇ ਕੀਤੇ ਗਏ ਸੀ, ਪਰ ਉਸ ਵਾਅਦਿਆਂ ਤੋਂ ਹੁਣ ਭਗਵੰਤ ਮਾਨ ਮੁੱਕਰ ਗਿਆ ਤੇ ਅਜਿਹਾ ਹੀ ਵਾਅਦਾ ਹੁਣ ਦਿੱਲੀ ਦੇ ਵਿੱਚ ਮਹਿਲਾਵਾਂ ਦੇ ਨਾਲ ਕੇਜਰੀਵਾਲ ਕਰ ਰਿਹਾ ਹੈ ਤੇ ਹੁਣ ਇੱਕੀ ਸੌ ਦੇਣ ਦਾ ਐਲਾਨ ਕਰ ਰਹੇ ਨੇ, ਪਰੰਤੂ ਉੱਥੇ ਹੀ ਜਿਹੜਾ ਕਿ ਲੋਕਾਂ ਨੂੰ ਝੂਠਾ ਦਿਖਾਵਾ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਰਵਨੀਤ ਬਿੱਟੂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕੇਜਰੀਵਾਲ ਦਾ ਦੋ ਹਜ਼ਾਰ ਬਾਈ ਚ ਪੰਜਾਬ ਦੀ ਹਰ ਔਰਤ ਨੂੰ ਗਿਆਰਾਂ ਸੌ ਰੁਪਏ ਦੇਣ ਦਾ ਵਾਅਦਾ ਸਰਾਸਰ ਝੂਠ ਸੀ। ਵੋਟਰਾਂ ਨੂੰ ਲੁਭਾਉਣ ਦੇ ਲਈ ਜਿਹੜਾ ਕਿ ਇੱਕ ਧੋਖੇਬਾਜ਼ ਚਾਲ ਸੀ। ਤਿੰਨ ਸਾਲ ਬੀਤ ਚੁੱਕੇ ਨੇ ਅਤੇ ਪੰਜਾਬ ਦੀਆਂ ਔਰਤਾਂ ਹਜੇ ਵੀ ਇਸ ਵਾਅਦਾ ਕੀਤੀ ਆਰਥਿਕ ਸਹਾਇਤਾ ਦਾ ਉਡੀਕ ਰਹੀਆਂ ਨੇ। ਹੁਣ ਜਿਹੜਾ ਕਿ ਉਹ ਫਿਰ ਇਸ ਤੇ ਆ ਗਿਆ ਹੈ, ਦਿੱਲੀ 'ਚ ਅਜਿਹਾ ਹੀ ਝੂਠ ਬੋਲ ਰਿਹਾ ਹੈ। ਦਿੱਲੀ ਦੀਆਂ ਔਰਤਾਂ ਨੂੰ ਇੱਕੀ ਸੌ ਰੁਪਏ ਦੇਣ ਦਾ ਵਾਅਦਾ ਕਰਦਾ ਹੈ। ਇਹ ਹੋਰ ਕੁਝ ਨਹੀਂ ਸਗੋਂ ਵੋਟਰਾਂ ਦੇ ਨਾਲ ਛੇੜਛਾੜ ਕਰਨ ਦੀ ਕੋਝੀ ਕੋਸ਼ਿਸ਼ ਹੈ। ਮੈਂ ਦਿੱਲੀ ਦੇ ਵੋਟਰਾਂ ਨੂੰ ਬੇਨਤੀ ਕਰਦਾ ਹਾਂ ਕਿ ਕੇਜਰੀਵਾਲ ਤੇ ਭਰੋਸਾ ਨਾ ਕਰੋ। ਉਸਦੇ ਕੋਲ ਧੋਖੇ ਦਾ ਇੱਕ ਸਾਬਤ ਹੋਇਆ ਟਰੈਕ ਰਿਕਾਰਡ ਹੈ ਤੇ ਉਸਦੇ ਖਾਲੀ ਵਾਅਦੇ ਜੋਖਮ ਦੇ ਯੋਗ ਨਹੀਂ ਹਨ। ਪੰਜਾਬ ਦੀਆਂ ਔਰਤਾਂ ਪਹਿਲਾਂ ਹੀ ਉਸਦੇ ਝੂਠੇ ਭਰੋਸੇ ਦਾ ਸ਼ਿਕਾਰ ਹੋ ਚੁੱਕੀਆਂ ਨੇ। ਦਿੱਲੀ ਦੀਆਂ ਔਰਤਾਂ ਦਾ ਇਹ ਹਾਲ ਨਾ ਹੋਣ ਦਿਓ। ਤੇ ਦੱਸ ਦਈਏ ਕਿ ਪੋਸਟ ਰਵਨੀਤ ਬਿੱਟੂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉੱਥੇ ਹੀ ਉਹਨਾਂ ਨੇ ਕੇਜਰੀਵਾਲ ਅਤੇ ਪੰਜਾਬ ਸਰਕਾਰ ਦੇ ਉੱਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਿਹੜਾ ਕਿ ਮਹਿਲਾਵਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕਨਵੀਨਰ, ਸੁਪਰੀਮੋ ਕਨਵੀਨਰ ਜਿਹੜੇ ਕਿ ਅਰਵਿੰਦ ਕੇਜਰੀਵਾਲ, ਉਹਨਾਂ ਨੇ ਪੰਜਾਬ 'ਚ ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਤੇ ਹੁਣ ਅਜਿਹਾ ਹੀ ਵਾਅਦਾ ਦਿੱਲੀ ਦੀਆਂ ਔਰਤਾਂ ਯਾਨੀ ਕਿ ਮਹਿਲਾਵਾਂ ਦੇ ਨਾਲ ਕੀਤਾ ਜਾ ਰਿਹਾ ਤੇ ਇੱਕੀ ਸੌ ਦੇਣ ਦਾ ਐਲਾਨ ਕੀਤਾ ਹੈ। ਤੇ ਇਸ ਐਲਾਨ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਝੂਠ ਬੋਲ ਰਹੀ ਹੈ ਤੇ ਹਮੇਸ਼ਾ ਹੀ ਜਿਹੜਾ ਕਿ ਪਹਿਲਾਂ ਉਹਨਾਂ ਨੇ ਪੰਜਾਬ 'ਚ ਜਿਹੜਾ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ ਸੀ ਤੇ ਹੁਣ ਤਿੰਨ ਸਾਲ ਬੀਤ ਚੁੱਕੇ ਨੇ ਤੇ ਅਜਿਹਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਤੇ ਜਿਸ ਤੋਂ ਬਾਅਦ ਹੁਣ ਰਵਨੀਤ ਬਿੱਟੂ ਨੇ ਫਿਰ ਤੋਂ ਆਪ ਸਰਕਾਰ ਦੇ ਉੱਤੇ ਪਲਟਵਾਰ ਕੀਤਾ।